ਨਾਲ ਇੱਥੋਂ ਤੱਕ ਵਿਵਾਦ ਪੈਦਾ ਹੋ ਜਾਵੇ ਤੇ ਦੋ ਧਿਰਾਂ ਬਣ ਜਾਂਦੀਆਂ, ਇੱਕ ਧਿਰ ਫਿਰ ਦੂਜੀ ਧਿਰ ਨਾਲ ਲੜਦੀ ਦਿਖਾਈ ਦਿੰਦੀ ਹੈ, ਇਹਦੇ ਵਿੱਚੋਂ ਕਾਨੂੰਨ ਵਿਵਸਥਾ ਦੀ ਉੱਥੇ ਗੱਲ ਆ ਜਾਂਦੀ ਹੈ। ਫਿਰ ਉਹ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਇੱਕ ਪੋਸਟਰ ਲੱਗਣਾ, ਉਸ ਪੋਸਟਰ ਨੂੰ ਹਟਾਉਣ ਦੀ ਫਿਰ ਗੱਲ ਆਉਣੀ, ਫਿਰ ਉਸ ਤੋਂ ਬਾਅਦ ਵਿਵਾਦ ਇੰਨਾ ਵੱਧਦਾ ਗਿਆ ਕਿ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਸਹੀ ਦਿਸ਼ਾ ਵੱਲ ਕਿਵੇਂ ਤੁਰਨਾ ਚਾਹੀਦਾ?
ਦੇਖੋ ਸੰਦੀਪ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੰਜਾਬ ਵਾਸਤੇ ਕੋਈ ਕਾਨੂੰਨ ਵਿਵਸਥਾ ਨੂੰ ਚੁਣੌਤੀ ਨਹੀਂ ਆ। ਨਾ ਉਹ ਪਹਿਲਾਂ ਸੀ ਜਦੋਂ ਉਹ ਜਿਉਂਦੇ ਸੀ ਤੇ ਨਾ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਕੋਈ ਚੈਲੰਜ ਆ। ਉਹਨਾਂ ਨੂੰ ਉਸ ਸ਼ਰਧਾ ਦੇ ਤੌਰ ਤੇ ਦੇਖਿਆ ਜਾ ਰਿਹਾ ਹੈਗਾ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਗੁਰਦੁਆਰੇ ਚੱਲ ਜਾਓ, ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਤਸਵੀਰ ਲੱਗੀ ਆ। ਪੰਜਾਬ ਦੇ ਜਿਹੜੇ ਧਾਰਮਿਕ ਥਾਵਾਂ ਤੇ ਮੇਲੇ ਲੱਗਦੇ ਨੇ, ਉਹਨਾਂ ਤੋਂ ਉਹਨਾਂ ਦੇ ਪੋਸਟਰ ਵਿਕਦੇ ਨੇ, ਉਹਨਾਂ ਤੇ ਕਿਤਾਬਾਂ ਆ ਚੁੱਕੀਆਂ, ਲੋਕਾਂ ਨੇ ਗੱਡੀਆਂ ਤੇ ਲਾਏ ਹੋਏ ਨੇ, ਉਹ ਕੋਈ ਚੁਣੌਤੀ ਨਹੀਂ ਆ। ਜਦ ਸਿੱਖਾਂ ਦੀ ਸਭ ਤੋਂ ਵੱਡਾ ਜਿਹੜਾ ਤਖਤ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਦ ਉਹਨਾਂ ਨੂੰ ਸਮਰਪਿਤ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਗੁਰਦੁਆਰਾ ਬਣ ਸਕਦਾ, ਜੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ ਬਣਾ ਦਿੱਤਾ, ਤੇ ਇਹਦਾ ਮਤਲਬ ਫਿਰ ਪੰਜਾਬ ਦੇ ਹਰ ਗੁਰਦੁਆਰੇ 'ਚ ਜੇ ਉਹਨਾਂ ਦਾ ਪੋਸਟਰ ਲੱਗਦਾ ਜਾਂ ਉਹਨਾਂ ਦੀ ਤਸਵੀਰ ਲੱਗਦੀ ਆ ਤੇ ਕੋਈ ਗੁਨਾਹ ਨਹੀਂ ਹੋ ਸਕਦਾ, ਕਿਉਂਕਿ ਜਦ ਅਕਾਲ ਤਖਤ ਨੇ ਪ੍ਰਮਾਣਿਤ ਕਰਤਾ ਔਰ ਗੁਰਦੁਆਰੇ ਦੇ ਵਿੱਚ ਲੱਗਾ। ਇੱਕ ਚਰਚਾ ਹੋ ਸਕਦੀ ਹੈ ਕਿ ਕੀ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਜਾਂ ਮਾਨਵਤਾ ਦੀ ਰਾਖੀ ਕਰਨ ਲਈ ਜਾਂ ਹਿੰਦ ਦੀ ਚਾਦਰ ਆਪਾਂ ਜਿਨ੍ਹਾਂ ਨੂੰ ਕਹਿੰਦੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ, ਕੀ ਉਹਨਾਂ ਦੇ ਸ੍ਰੀ ਦਰਬਾਰ ਸਾਹਿਬ ਜਾਂ ਉੱਥੇ ਕੋਈ ਗੁਰਦੁਆਰਾ ਬਣਿਆ? ਪਰ ਅਕਾਲੀ ਦਲ ਨੇ ਬਣਾਤਾ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਕਿਉਂਕਿ ਉਸ ਸਮੇਂ ਅਕਾਲੀ ਦਲ ਤੇ ਹਰਨਾਮ ਸਿੰਘ ਧੂਮੀ ਹੋਣੀ ਜਿਹੜੇ ਦਮਦਮੀ ਟਕਸਾਲ ਵਾਲੇ ਨੇ, ਉਹਨਾਂ ਦਾ ਦਬਾਅ ਹੀ ਬਹੁਤ ਸੀ ਬਾਦਲ ਸਾਹਿਬ ਤੇ। ਪਰ ਜਦ ਅਕਾਲ ਤਖਤ ਸਾਹਿਬ ਜਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹੀ ਗੁਰਦੁਆਰਾ ਬਣ ਗਿਆ ਹੈਗਾ, ਤੇ ਮੈਨੂੰ ਲੱਗਦਾ ਕਿ ਜਿੰਨੀਆਂ ਵੀ ਪੰਜਾਬ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਹੈਗਾ। ਹੁਣ ਜਿਹੜਾ ਵਿਵਾਦ ਖੜ੍ਹਾ ਕਿਉਂ ਕੀਤਾ ਗਿਆ ਹੈਗਾ ਨਾ, ਇਹ ਸਭ ਤੋਂ ਵੱਡਾ, ਇਹਦੇ ਪਿੱਛੇ ਕੌਣ ਆ, ਉਹ ਗੱਲ ਵਿਚਾਰਨ ਵਾਲੀ ਹੈ। ਭਿੰਡਰਾਂਵਾਲਾ ਸਾਹਿਬ ਦੀ ਫੋਟੋ ਲੱਗ ਜਾਣਾ ਉਹ ਇਸ਼ੂ ਨਹੀਂ ਆ, ਉਹ ਪਿੱਛੇ ਜਿਹੜਾ ਵਿਵਾਦ ਪੈਦਾ ਕੀਤਾ ਜਾ ਰਿਹਾ, ਖੜ੍ਹਾ ਕੀਤਾ ਜਾ ਰਿਹਾ, ਪੰਜਾਬ ਦਾ ਮਾਹੌਲ ਇੱਦਾਂ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੋਈ ਨਾ ਕੋਈ ਪੰਜਾਬ 'ਚ ਵੱਸਦਾ ਇੱਕ ਫਿਰਕਾ ਡਰ ਜੇ। ਉਹਨਾਂ ਲੋਕਾਂ ਨੂੰ ਪਛਾਣਨ ਦੀ ਜ਼ਰੂਰਤ ਆ। ਇੱਕ ਦੂਜੇ ਦੇ ਸਿਰ ਪਾੜਨ ਜਾਂ ਗੁੱਟ ਵੱਢਣ ਜਾਂ ਹਮਲਾ ਕਰਨ ਜਾਂ ਗੱਡੀ ਭੰਨ ਦੇਣੀ ਉੱਥੇ ਪੋਵਿੰਡ ਥਾਣੇ ਦੇ ਬਾਹਰ, ਉਹ ਇਸ਼ੂ ਨਹੀਂ ਹੈਗਾ। ਪਿੱਛੇ ਕੌਣ ਲੋਕ ਨੇ, ਸ਼ਰਾਰਤੀ ਅਨਸਰ ਕੌਣ ਨੇ, ਸ਼ਰਾਰਤੀ ਸਾਜ਼ਿਸ਼ਾਂ ਜਿਹੜੀਆਂ ਘੜੀਆਂ ਜਾ ਰਹੀਆਂ, ਉਹਨਾਂ ਦੀ ਪਛਾਣਨ ਦੀ ਜ਼ਰੂਰਤ ਆ। ਔਰ ਇਸ ਕਰਕੇ ਇਹ ਜਿਹੜਾ ਵਿਵਾਦ ਖੜ੍ਹਾ ਕੀਤਾ ਜਾ ਰਿਹਾ, ਇਹ ਵਿਵਾਦ ਦੇ ਪਿੱਛੇ ਕੋਈ ਨਾ ਕੋਈ ਜੜ੍ਹ ਹੈ, ਕਿਉਂਕਿ ਹੁਣ ਲੋਕ ਸਭਾ ਚੋਣਾਂ ਆਉਣੀਆਂ ਪੰਜਾਬ ਦੇ, ਦੇਸ਼ ਦੇ ਅੰਦਰ, ਤੇ ਸਿੱਖਾਂ ਨੂੰ ਟਾਰਗੇਟ ਕਰਕੇ, ਸਿੱਖਾਂ ਨੂੰ ਬਦਨਾਮ ਕਰਕੇ, ਚਾਹੇ ਉਹ ਪੰਜਾਬ ਦੀ ਧਰਤੀ ਹੈ, ਚਾਹੇ ਉਹ ਦੇਸ਼ ਦੀ ਧਰਤੀ ਹੈ, ਚਾਹੇ ਉਹ ਕੈਨੇਡਾ ਦੀ ਧਰਤੀ, ਚਾਹੇ ਉਹ ਅਮਰੀਕਾ ਦੀ ਧਰਤੀ ਹੈ, ਚਾਹੇ ਜਰਮਨੀ ਦੀ ਧਰਤੀ ਹੈ, ਸਿੱਖਾਂ ਨੂੰ ਟਾਰਗੇਟ ਰੱਖ ਕੇ ਪੰਜਾਬ ਦੇ ਵਿੱਚ ਜਾਂ ਪੰਜਾਬ ਸਮੇਤ ਭਾਰਤ ਦੇ ਵਿੱਚ ਕਿਸ ਨੂੰ ਫਾਇਦਾ ਹੁੰਦਾ, ਉਹ ਗੱਲ ਵਿਚਾਰਨ ਵਾਲੀ ਆ। ਔਰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਅਗਰ ਸੰਤਾਂ ਦੀ ਗੁਰਦੁਆਰਿਆਂ ਵਿੱਚ ਫੋਟੋ ਲੱਗੀ ਜਾਂ ਲਗਾਈ ਜਾ ਰਹੀ, ਉਸ ਤੇ ਵਿਵਾਦ ਹੋਣਾ ਨਹੀਂ ਚਾਹੀਦਾ। ਜਦ ਸਾਡਾ ਜਿਹੜਾ ਮੱਕਾ ਜਾਂ ਜੇ ਅਸੀਂ ਕਹਿੰਦੇ ਕਿ ਸਿੱਖਾਂ ਵਾਸਤੇ ਸਭ ਤੋਂ ਵੱਡਾ ਅਕਾਲ ਤਖਤ ਆ, ਜਿੱਥੋਂ ਹੁਕਮ ਨੇ, ਜੇ ਉੱਥੇ ਗੁਰਦੁਆਰਾ ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੇਲੇ ਬਣ ਚੁੱਕਾ ਸੀ, ਤੇ ਪੰਜਾਬ ਦੇ ਅਗਰ ਗੁਰਦੁਆਰਿਆਂ ਦੇ ਵਿੱਚ ਜਾਂ ਦੇਸ਼ ਦੇ ਗੁਰਦੁਆਰਿਆਂ ਦੇ ਵਿੱਚ ਲੱਗ ਜਾਂਦਾ ਹੈਗਾ, ਉਸੇ ਕਿਸੇ ਹੋਰ ਨੂੰ ਤੇ ਕੋਈ ਪ੍ਰੋਬਲਮ ਨਹੀਂ ਹੈਗੀ, ਕਿਸੇ ਬਾਕੀ ਭਾਈਚਾਰੇ ਨੂੰ, ਬਾਕੀ ਫਿਰਕੇ ਨੂੰ ਤੇ ਕੋਈ ਪ੍ਰੋਬਲਮ ਨਹੀਂ ਹੈ। ਤੇ ਜੇ ਸਿੱਖ ਦਾ ਇਸ਼ੂ ਆ, ਕਿਉਂਕਿ ਬਹੁਤ ਸਾਰੇ ਇਦਾਂ ਜਿਹੜੇ ਸਿੱਖ ਆਪਣੇ ਆਪ ਨੂੰ ਮਾਡਰਨ ਮੰਨਦੇ ਨੇ, ਉਸ ਮਾਡਰਨ ਰਾਜਨੀਤੀ ਦੇ ਤੌਰ ਤੇ ਮੰਨਦੇ ਨੇ, ਮੈਨੂੰ ਲੱਗਦਾ ਉਸ ਤੇ ਵੀ ਕੋਈ ਓਪਨ ਇੱਕ ਡਿਬੇਟ ਦਾ ਵਿਸ਼ਾ ਹੈਗਾ। ਪਰ ਆਹ ਜਿਹੜਾ ਵਿਵਾਦ ਪੋਵਿੰਡ ਵਾਪਰਿਆ, ਉਹ ਜਿੱਥੇ ਐਡਾ ਇਤਿਹਾਸਕ ਗੁਰਦੁਆਰਾ, ਜਿਹੜੇ ਸਾਡੇ ਬਾਬਾ ਜਿਹੜੇ ਹੈ ਨੇ ਬਾਬਾ ਦੀਪ ਸਿੰਘ ਨੂੰ ਸਮਰਪਿਤ ਉਸ ਗੁਰਦੁਆਰੇ ਨੂੰ ਚ ਲੈ ਕੇ ਅਗਰ ਇਹ ਕੁਝ ਵਿਵਾਦ ਹੁੰਦਾ, ਤੇ ਇਹ ਜਿਹੜੀ ਮੈਨੇਜਮੈਂਟ ਕਮੇਟੀ ਆ ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਇਸ ਵੱਡਾ ਇਸ਼ੂ ਨਹੀਂ ਬਣਾਉਣਾ ਚਾਹੀਦਾ ਹੈਗਾ ਸੀ। ਬੈਠ ਕੇ ਡਿਸਕਸ਼ਨ ਹੋ ਜਾਂਦੀ ਹੈਗੀ, ਪਰ ਜਿਹੜਾ ਸਿੱਖਾਂ ਦੀ ਪ੍ਰੋਬਲਮ ਹੈਗੀ ਆ, ਹੈ 2% ਆ, ਲੇਕਿਨ ਇਹ ਪੰਗੇ ਜ਼ਿਆਦਾ ਨੇ। ਜਦੋਂ ਅਸੀਂ ਦਰਬਾਰ ਸਾਹਿਬ ਤੇ ਹਮਲਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਜਾਂ ਕੀਤਾ ਗਿਆ ਜਾਂ ਕਰਵਾਇਆ ਗਿਆ ਜਾਂ ਇੱਕ ਸਾਜ਼ਿਸ਼ ਤਹਿਤ ਸਭ ਕੁਝ ਹੋਇਆ, ਉਹ ਜਦੋਂ ਅਸੀਂ ਉਸ ਦਿਨ ਨੂੰ ਮਨਾਈਦਾ 6 ਜੂਨ ਨੂੰ, ਜਦੋਂ ਅਖੰਡ ਸਾਹਿਬ ਦੇ ਭੋਗ ਜਿਹੜੇ ਪਾਏ ਜਾਂਦੇ ਨੇ, ਅਸੀਂ ਉਦਣ ਵੀ ਕਿਰਪਾਨਾਂ ਕੱਢ ਲੈਂਦੇ ਹੈਗੇ ਨੇ। ਇਹ ਜਿਹੜਾ ਸਭ ਤੋਂ ਵੱਡਾ ਵਿਵਾਦ ਹੈ ਕਿ ਇਸ ਮਸਲੇ 'ਚ ਸਿੱਖ ਕੌਮ ਨੂੰ ਸਿਆਣਾ ਹੋਣਾ ਚਾਹੀਦਾ ਹੈਗਾ ਕਿ ਇੱਕ ਜਿਹੜਾ ਅਸੀਂ ਰੋਜ਼ ਹਰ ਰੋਜ਼ ਸਵੇਰੇ ਸ਼ਾਮ ਸਰਬੱਤ ਦੇ ਭਲੇ ਦੀ ਮੰਗ ਕਰਦੇ, ਕਦੀ ਆਪਣੇ ਵਾਸਤੇ ਵੀ ਮੰਗ ਲਿਆ ਕਰੋ ਕਿ ਗੁਰਦੁਆਰੇ ਸਾਹਿਬ 'ਚ ਅਗਰ ਉਹਨਾਂ ਦੀ ਫੋਟੋ ਲੱਗੀ ਹੈ ਜਾਂ ਲਗਾਈ ਹੈ ਜਾਂ ਨਹੀਂ ਲਗਾਈ ਹੈਗੀ, ਉਹ ਇਸ਼ੂ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੀ ਸੇਧ ਲੈਣੀ ਚਾਹੀਦੀ ਹੈਗੀ ਆ ਕਿ ਜੇ ਉੱਥੇ ਪ੍ਰਵਾਨ ਹੋ ਕੇ ਗੁਰਦੁਆਰਾ ਸਥਾਪਿਤ ਹੋ ਸਕਦਾ ਹੈਗਾ, ਤੇ ਫਿਰ ਇਹ ਜਿਹੜਾ ਇਸ਼ੂ ਆ, ਇਸ ਇਸ਼ੂ ਨੂੰ ਜਿਹੜਾ ਨੌਨ ਇਸ਼ੂ ਸੀ ਉਹਨੂੰ ਇਸ਼ੂ ਬਣਾਇਆ ਗਿਆ। ਇਹਦੇ ਪਿੱਛੇ ਕੋਈ ਜ਼ਰੂਰ ਰਾਜਸੀ ਸ਼ਰਾਰਤ ਆ।